ਪੰਜਾਬ ਨਾਲ ਜੋ ਇੱਕ ਡੀਪ ਸਟੇਟ ਦਾ ਵੇਰਵਾ ਮੈਂ ਅੰਦਰ ਕਿਹਾ ਇਹਨਾਂ ਦੇ ਚਿਹਰਿਆਂ ਤੇ ਕਿ ਅੱਜ ਤੁਹਾਡੇ ਕੋਲ ਸਰਕਾਰ ਨਹੀਂ ਹੈ ਕੇਂਦਰ, ਤੁਸੀਂ ਮਗਰਲੀਆਂ ਪਾਰਟੀਆਂ ਨੂੰ ਉਹਦੀ ਨੁਕਤਾਚੀਨੀ ਕਰ ਰਹੇ ਹੋ, ਠੀਕ ਹੈ। ਫਰਜ਼ ਕਰੋ ਤੁਹਾਡੇ ਕੋਲ ਵੀ ਸਰਕਾਰ ਹੋਵੇ, ਤੁਹਾਡੇ ਤੋਂ ਵੀ ਇਸੇ ਡੀਪ ਸਟੇਟ ਨੇ ਇਦਾਂ ਹੀ ਐਕਸ਼ਨ ਕਰਾਉਣੇ ਔਰ ਤੁਹਾਡੇ ਤੋਂ ਹੁਣ ਕਰਾਏ ਨੇ ਤਾਜ਼ੇ। ਤੁਹਾਡੇ ਕੋਲੋਂ ਸਾਡੇ ਕਿਸਾਨਾਂ ਦੇ ਅੰਦੋਲਨ ਨੂੰ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਕੁਟਾਪਾ ਚੜਾ ਕੇ, ਬੁਲਡੋਜ਼ਰ ਚੜਾ ਕੇ ਉਹਨਾਂ ਦੇ ਜਿਹੜੇ ਚੜਾਏ, ਉਹ ਤੁਸੀਂ ਡੀਪ ਸਟੇਟ ਦਿੱਲੀ ਦੇ ਕਹਿਣ ਦੇ ਉੱਤੇ ਕੀਤੇ ਨੇ। ਤੁਹਾਡੇ ਕੋਲੋਂ ਆਪਣੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਵਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜਿਆ, ਉਹ ਡੀਪ ਸਟੇਟ ਨੇ ਤੁਹਾਡੇ ਕੋਲੋਂ ਕਰਾਇਆ ਵਾ। ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ, ਪਟਿਆਲੇ ਦਾ ਇੱਕ ਨੌਜਵਾਨ ਜਸਪ੍ਰੀਤ ਸਿੰਘ ਬਾਈ ਸਾਲ ਦਾ ਕੈਨੇਡਾ ਤੋਂ ਆਇਆ, ਉਹਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ, ਉਹ ਡੀਪ ਸਟੇਟ ਨੇ ਤੁਹਾਡੇ ਕੋਲੋਂ ਦਿੱਲੀਓਂ ਕਹਿ ਕੇ ਇੱਥੋਂ ਕਰਵਾਇਆ। ਔਰ ਬਹੁਤ ਸਾਰੇ ਹੋਰ ਪੁਲਿਸ ਮੁਕਾਬਲੇ ਜਿਹੜੇ ਡਾਊਟਫੁਲ ਨੇ, ਜਿਹੜੇ ਫੇਕ ਐਨਕਾਊਂਟਰਸ ਨੇ, ਉਹੀ ਡੀਪ ਸਟੇਟ ਕਰਾ ਰਹੀ ਆ। ਇਸ ਕਰਕੇ ਦੂਜਿਆਂ ਤੇ ਉਂਗਲੀਆਂ ਚੱਕਣ ਤੋਂ ਪਹਿਲਾਂ ਇਹ ਦੇਖੋ ਕਿ ਤੁਸੀਂ ਪੰਜਾਬ ਦੇ ਲੋਕਾਂ ਦਾ ਕਿਵੇਂ ਘਾਣ ਕਰ ਰਹੇ ਹੋ। ਅੱਜ ਇੱਕ ਫੈਸਲਾ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਪ੍ਰੋਟੈਸਟ ਅਲਾਉ ਨਹੀਂ ਕੀਤਾ ਜਾਵੇਗਾ। ਕੀ ਪੰਜਾਬ ਅਥਾਰਟੇਰੀਅਨ ਸਟੇਟ ਹੈ? ਕੀ ਪੰਜਾਬ ਕਿਸੇ ਡਿਕਟੇਟਰ ਥੱਲੇ ਹੈ? ਇਹਦਾ ਮਤਲਬ ਹੁਣ ਕਿਸਾਨਾਂ ਨੂੰ ਕਦੀ ਕਿਤੇ ਕੁੱਟਦੇ ਨੇ ਗੁਰਦਾਸਪੁਰ। ਅੱਜ ਸਾਰਾ ਕਿਸਾਨ ਮਜ਼ਦੂਰ ਮੋਰਚੇ ਦੇ ਲੀਡਰਾਂ ਨੂੰ ਤੜਕੇ ਸਵੇਰੇ ਉਹਨਾਂ ਦੇ ਘਰਾਂ ਤੋਂ ਅਰੈਸਟ ਕਰ ਲਿਆ, ਕਿਉਂਕਿ ਉਹਨਾਂ ਨੇ ਸ਼ੰਭੂ ਪੁਲਿਸ ਸਟੇਸ਼ਨ ਤੇ ਜਾ ਕੇ ਧਰਨਾ ਦੇਣਾ ਸੀਗਾ। ਸੋ ਮੇਰੇ ਵੀਰੋ, ਦੂਜਿਆਂ ਨੂੰ ਨੁਕਤਾਚੀਨੀ ਕਰਨੀ ਬਹੁਤ ਸੌਖੀ ਆ, ਪਰ ਇਹ ਦੱਸੋ ਕਿ ਪਿਛਲੇ ਤਿੰਨ ਸਾਲਾਂ ਵਿੱਚ ਤੁਸੀਂ ਡੈਮ ਸੇਫਟੀ ਐਕਟ ਦੇ ਵਿੱਚ ਕਾਨੂੰਨ ਦਾ ਰਾਹ ਕਿਉਂ ਨਹੀਂ ਲਿਆ? ਤੁਸੀਂ ਜੋ ਬੀਬੀਐਮਬੀ ਦੇ ਰੂਲਸ ਆਲਟਰ ਕੀਤੇ ਯੂਨੀਅਨ ਪਾਵਰ ਮਿਨਿਸਟਰੀ ਨੇ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ। ਔਰ ਹੁਣ ਤੁਸੀਂ ਜਿਹੜੀਆਂ ਗੱਲਾਂ ਕਰ ਰਹੇ ਹੋ, ਅਗਰ ਤੁਸੀਂ ਮਤਾ ਪਾਸ ਕਰਨਾ ਤੇ ਸੈਕਸ਼ਨ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਦੀ ਅਠੱਤਰ, ਉਨਾਸੀ, ਅੱਸੀ ਮੱਧ ਉਹ ਵੀ ਰਿਜੈਕਟ ਕੀਤੀ ਜਾਵੇ ਤੇ ਦੂਜਿਆਂ ਸੂਬਿਆਂ ਦੇ ਕੋਲੋਂ ਪਾਣੀ ਦਾ ਬਣਦੀ ਰਾਇਲਟੀ ਜ਼ਰੂਰ ਮੰਗੀ ਜਾਵੇ। ਇਹ ਤਾਂ ਤੁਹਾਡੇ ਕੋਲ ਗੱਲਾਂ ਕਹਿਣੀਆਂ ਪਈਆਂ ਕਿਉਂਕਿ ਅੰਦਰ ਸਾਡੀ ਆਵਾਜ਼ ਨੂੰ ਦਬਾਇਆ ਜਾਂਦਾ ਵਾ ਔਰ ਬਿਲਕੁਲ ਇੰਟਰਰਪਟ ਕੀਤਾ ਜਾਂਦਾ, ਟੋਕ ਟਕਈਏ ਵਿੱਚ ਟਾਈਮ ਜ਼ਾਇਆ ਕੀਤਾ ਜਾਂਦਾ। ਇਹ ਮੈਂ ਤੁਹਾਡੇ ਜ਼ਰੀਏ ਗੱਲਾਂ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ ਸੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।